ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਭਿੰਡੀ ਤੇ ਆਲੂ ਦੀ ਸਬਜ਼ੀ। ਬਹੁਤ ਵਧੀਆ ਬਣ ਕੇ ਤਿਆਰ ਕਰਾਂਗੇ। ਅੱਧਾ ਕਿਲੋ ਆਪਣੇ ਕੋਲ ਭਿੰਡੀ ਹੈ, ਤਿੰਨ ਆਲੂ, ਦੋ ਪਿਆਜ਼, ਅਦਰਕ, ਲਸਣ ਤੇ ਦੋ ਟਮਾਟਰ, ਦੋ ਹਰੀਆਂ ਮਿਰਚਾਂ। ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਾਂਗੇ ਤੇ ਭਿੰਡੀ ਨੂੰ ਵੀ ਚੰਗੀ ਤਰ੍ਹਾਂ ਸੁਕਾ ਕੇ ਆਪਾਂ ਕੱਟ ਲਾਵਾਂਗੇ। ਠੀਕ ਹੈ ਜੀ, ਚਲੋ ਆਪਾਂ ਹੁਣ ਇਹਨੂੰ ਕੱਟਦੇ ਹਾਂ। ਲਓ ਜੀ, ਆਪਾਂ ਸਾਰੇ ਮਸਾਲੇ ਕੱਟ ਲਏ ਨੇ। ਭਿੰਡੀ ਆਪਾਂ ਭਿੰਡੀ ਨੂੰ ਲੰਬੇ ਸਾਈਜ਼ 'ਚ ਕਟਿੰਗ ਕੀਤੀ ਹੈਗੀ, ਠੀਕ ਹੈ ਜੀ। ਤੇ ਇੱਧਰ ਟਮਾਟਰ ਵੀ ਆਪਾਂ ਹਰੀਆਂ ਮਿਰਚਾਂ ਇਕੱਠੇ ਕੱਟ ਲਏ ਨੇ ਤੇ ਆਲੂ ਵੀ ਕੱਟ ਲਏ ਨੇ, ਪਿਆਜ਼, ਅਦਰਕ, ਲਸਣ ਸਾਰਾ ਸਮਾਨ ਆਪਾਂ ਕੱਟ ਲਿਆ ਹੈ। ਹੁਣ ਆਪਾਂ ਕਰਦੇ ਹਾਂ ਸਬਜ਼ੀ ਬਣਾਉਣ ਦੀ ਤਿਆਰੀ, ਤੁਸੀਂ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਆਪਾਂ ਇੱਕ ਕੜਛੀ ਲਈ ਹੈ ਤੇਲ ਦੀ, ਇਹ ਮੈਂ ਅੰਦਾਜ਼ੇ ਨਾਲ ਲਿਆ ਸੀਗਾ ਤੇਲ, ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਤੇਲ ਹੋਰ ਐਡ ਕਰਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਆਪਣਾ ਤੇਲ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ। ਆਲੂ ਨੂੰ ਆਪਾਂ ਦੋ ਤਿੰਨ ਮਿੰਟ ਫਰਾਈ ਕਰਾਂਗੇ, ਕਿਉਂਕਿ ਆਲੂ ਬਣਨ ਲਈ ਥੋੜ੍ਹਾ ਜਿਹਾ ਟਾਈਮ ਲੈਂਦੇ ਨੇ ਤੇ ਭਿੰਡੀ ਬਣ ਕੇ ਛੇਤੀ ਤਿਆਰ ਹੋ ਜਾਂਦੀ ਹੈ। ਠੀਕ ਹੈ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਤੇ ਹੁਣ ਦੋ ਮਿੰਟਾਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਅਦਰਕ, ਲਸਣ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਪਿਆਜ਼। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਫਿਰ ਦੋ ਕੁ ਮਿੰਟ ਫਰਾਈ ਕਰਾਂਗੇ। ਇਹ ਬਹੁਤ ਟੇਸਟੀ ਸਬਜ਼ੀ ਬਣਦੀ ਹੈ, ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ। ਆਲੂ ਭਿੰਡੀ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ, ਬੱਚੇ ਵੀ ਬੜੀ ਖੁਸ਼ ਹੋ ਕੇ ਖਾਂਦੇ ਆ ਸਬਜ਼ੀ ਨੂੰ। ਲਓ ਜੀ, ਹੁਣ ਆਪਾਂ ਇਹਨੂੰ ਦੋ ਮਿੰਟ ਲਈ ਢੱਕ ਦਾਂਗੇ। ਲਓ ਜੀ, ਦੋ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ ਇੱਕ ਚਮਚ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਅਜਵਾਇਣ, ਇੱਕ ਪਾਵਾਂਗੇ ਚਮਚਾ ਆਪਾਂ ਸੁੱਕੇ ਧਨੀਏ ਦਾ, ਤੇ ਹੁਣ ਪਾਵਾਂਗੇ ਆਪਾਂ ਕਾਲੀ ਮਿਰਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਸੁੱਕੇ ਮਸਾਲੇ ਤੁਸੀਂ ਜ਼ਰੂਰ ਪਾਇਓ ਜੀ, ਸੁੱਕੇ ਮਸਾਲੇ ਨਾਲ ਤਾਂ ਸਬਜ਼ੀ ਦਾ ਟੇਸਟ ਸਭ ਤੋਂ ਵਧੀਆ ਆਉਂਦਾ। ਇਹ ਮਸਾਲੇ ਤੁਸੀਂ ਜ਼ਰੂਰ ਪਾਇਆ ਕਰੋ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ, ਤੁਸੀਂ ਦੇਖਿਓ। ਆਪਣੇ ਆਲੂ ਥੋੜ੍ਹੇ ਜਿਹੇ ਹਜੇ ਕੱਚੇ ਨੇ, ਆਪਾਂ ਇਹਨੂੰ ਚੈੱਕ ਕਰਦੇ ਰਵਾਂਗੇ। ਜਦੋਂ ਆਪਣੇ ਅੱਧ ਤੋਂ ਜ਼ਿਆਦਾ ਆਲੂ ਬਣ ਗਏ, ਫਿਰ ਆਪਾਂ ਇਹਦੇ 'ਚ ਪਾਵਾਂਗੇ ਭਿੰਡੀ, ਕਿਉਂਕਿ ਭਿੰਡੀ ਨੇ ਸਿਰਫ ਦੋ ਤਿੰਨ ਮਿੰਟ 'ਚ ਤਿਆਰ ਹੋ ਜਾਣਾ ਹੁੰਦਾ ਤੇ ਆਲੂ ਥੋੜ੍ਹੇ ਜਿਹੇ ਬਣਨ 'ਤੇ ਟਾਈਮ ਲਾਉਂਦੇ ਆ। ਲਓ ਜੀ, ਹੁਣ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਜਿਹੜੀਆਂ ਆਪਾਂ ਕੱਟ ਕੇ ਰੱਖੀਆਂ ਹੋਈਆਂ ਸੀ।
ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਕਸ ਕਰ ਲਾਂਗੇ ਤੇ ਦੋ ਕੁ ਮਿੰਟ ਆਪਾਂ ਇਹਨੂੰ ਵੀ ਭੁੰਨਾਂਗੇ ਢੱਕਣ ਬੰਦ ਕਰਕੇ, ਠੀਕ ਹੈ ਜੀ। ਲਓ ਜੀ, ਦੋ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਭਿੰਡੀਆਂ। ਹਜੇ ਆਪਾਂ ਇਹਦੇ ਵਿੱਚ ਕੋਈ ਨਮਕ ਮਸਾਲਾ ਨਹੀਂ ਪਾਇਆ, ਉਹ ਆਪਾਂ ਬਾਅਦ ਵਿੱਚ ਐਡ ਕਰਾਂਗੇ ਜਦੋਂ ਆਪਣੀ ਭਿੰਡੀ ਥੋੜ੍ਹੀ ਜਿਹੀ ਦੋ ਕੁ ਮਿੰਟ ਹੋ ਗਏ ਬਣਦੇ ਨੂੰ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ। ਤੁਸੀਂ ਮਾੜਾ ਧਿਆਨ ਨਾਲ ਹਿਲਾਇਓ ਜੀ, ਕਿਉਂਕਿ ਕਈ ਵਾਰੀ ਕੜਾਹੀ ਗਰਮ ਹੁੰਦੀ ਹੈ, ਹੱਥ ਵੀ ਲੱਗ ਸਕਦਾ। ਹਾਂਜੀ, ਹੁਣ ਆਪਾਂ ਚੰਗੀ ਤਰ੍ਹਾਂ ਕਰਾਂਗੇ ਇਹਨੂੰ ਮਿਕਸ। ਬਹੁਤ ਵਧੀਆ ਬਣ ਕੇ ਸਬਜ਼ੀ ਤਿਆਰ ਹੋਊਗੀ, ਖੱਟੀ ਮਿੱਠੀ ਜੀ, ਬੜੀ ਵਧੀਆ ਲੱਗਦੀ ਹੈ ਖਾਣ ਦੇ ਵਿੱਚ। ਤੁਸੀਂ ਪਰੌਂਠਿਆਂ ਨਾਲ ਖਾਇਓ, ਜਿਹਦੇ ਨਾਲ ਤੁਹਾਡਾ ਮਨ ਨਾਲ ਰੋਟੀ ਨਾਲ ਖਾਇਓ, ਬਹੁਤ ਵਧੀਆ ਲੱਗਦੀ ਹੈ। ਲਓ ਜੀ, ਆਪਾਂ ਦੋ ਕੁ ਮਿੰਟ ਇਹਨੂੰ ਫੇਰ ਬੰਦ ਕਰਕੇ ਢੱਕਣ ਕੇ ਭੁੰਨਾਂਗੇ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ ਹਿਲਾ ਕੇ ਨਮਕ ਮਸਾਲੇ, ਠੀਕ ਹੈ ਜੀ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਈਏ ਤੇ ਗੈਸ ਕਰਤਾ ਆਪਾਂ ਮੀਡੀਅਮ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇੱਕ ਚਮਚਾ ਨਮਕ ਦਾ। ਥੋੜ੍ਹਾ ਜਿਹਾ ਆਪਾਂ ਹੋਰ ਪਾ ਲੈਂਦੇ ਹਾਂ, ਆਪਾਂ ਥੋੜ੍ਹਾ ਜਿਹਾ ਘੱਟ ਲੱਗਦਾ, ਠੀਕ ਹੈ, ਤੁਸੀਂ ਆਪਣੇ ਹਿਸਾਬ ਨਾਲ ਪਾਇਓ, ਠੀਕ ਹੈ ਜੀ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਦਾ ਅੱਧਾ ਚਮਚਾ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਐਡ ਨਹੀਂ ਕਰਾਂਗੇ ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਜੇ ਆਪਾਂ ਪਹਿਲਾਂ ਮਸਾਲੇ ਪਾ ਦਿੰਦੇ ਸਾਰੇ ਨਮਕ ਮਸਾਲੇ, ਤਾਂ ਸਬਜ਼ੀ ਨੀਚੇ ਲੱਗਣ ਲੱਗ ਜਾਂਦੀ। ਸੁੱਕੀ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਨੀ ਆ, ਇਸ ਲਈ ਤੁਸੀਂ ਮਸਾਲੇ ਜਦੋਂ ਆਪਣੀ ਸਬਜ਼ੀ ਅੱਧ ਤੋਂ ਜ਼ਿਆਦਾ ਬਣ ਚੁੱਕੀ ਹੋਵੇ, ਉਸ ਤੋਂ ਬਾਅਦ ਹੀ ਤੁਸੀਂ ਮਸਾਲੇ ਪਾਉਣੇ। ਉਸ ਤੋਂ ਬਾਅਦ ਬਸ ਇੱਕ ਦੋ ਮਿੰਟ ਲਈ ਆਪਾਂ ਭੁੰਨ ਕੇ ਨੀਚੇ ਉਤਾਰ ਲੈਣੀ ਹੈ ਸਬਜ਼ੀ, ਠੀਕ ਹੈ ਜੀ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਆ। ਦੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਕਲਰ ਵੀ ਬਹੁਤ ਵਧੀਆ ਆਇਆ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਆਪਣੇ ਬੱਚਿਆਂ ਨੂੰ ਖਵਾਇਓ। ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਪਲੇਟ ਵਿੱਚ ਟਰਾਂਸਫਰ। ਦੇਖੋ ਤੁਸੀਂ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਆਲੂ ਭਿੰਡੀ ਦੀ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ। ਲਓ ਜੀ, ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ video ਦੇ।
ਓਕੇ ਜੀ, thank you.